ਇਹ ਸਨਾਤਨ ਦੀ ਬੇਅਦਬੀ ਨਹੀਂ ਹੈ, ਇਸ ਤਰ੍ਹਾਂ ਗੰਦਗੀ ਦੇ ਵਿੱਚ ਮੂਰਤੀਆਂ ਨੂੰ ਸਿੱਟ ਦੇਣਾ, ਪੂਜਾ ਦੇ ਸਮਾਨ ਨੂੰ ਸਿੱਟ ਦੇਣਾ?
ਪਰ ਸਾਡੇ ਲੋਕਾਂ ਦੀ ਅਨਪੜ੍ਹਤਾ ਜਾਂ ਉਹਨਾਂ ਦਾ ਦਿਮਾਗ ਹੀ ਇੰਨਾ ਕੁ ਜ਼ਿਆਦਾ ਬਾਉਂਡ ਹੋ ਚੁੱਕਿਆ ਹੈ ਕਿ ਉਹਨਾਂ ਨੂੰ ਸਿਰਫ ਆਪਣੇ ਘਰੋਂ, ਜਦੋਂ ਤੱਕ ਤਾਂ ਨਵੀਆਂ ਫੋਟੋਆਂ ਨੇ ਉਦੋਂ ਤੱਕ ਤਾਂ ਦੇਵੀ ਦੇਵਤੇ ਲੱਗਦੇ, ਉਸ ਤੋਂ ਬਾਅਦ ਇਹਨਾਂ ਨੂੰ ਗੰਦਗੀ ਲੱਗਦੀ ਹੈ, ਚੱਕ ਕੇ ਬਾਹਰ ਕੱਢ ਦਿੰਦੇ ਨੇ। ਤੁਸੀਂ ਇਹ ਦੇਖੋ ਕਿ ਇੱਥੇ ਇੰਨੀ ਗੰਦਗੀ ਦੇ ਵਿੱਚ ਦੇਵੀ ਦੇਵਤਿਆਂ ਦੇ ਸਰੂਪ ਰੱਖੇ ਗਏ, ਕੀ ਇਹ ਬੇਅਦਬੀ ਨਹੀਂ ਹੈਗੀ?
ਸਨਾਤਨ ਜਥੇਬੰਦੀਆਂ ਜਾਂ ਜਿਹੜੇ ਸਨਾਤਨ ਦੇ ਪ੍ਰਚਾਰਕ ਨੇ ਜਾਂ ਕਹੀਏ ਕਿ ਸਨਾਤਨ ਦੇ ਜਿਹੜੇ ਲੋਕ ਮੋਹਰੀ ਨੇ, ਕਿਆ ਉਹ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ? ਉਹ ਕਿਉਂ ਨਹੀਂ ਆਵਾਜ਼ ਚੱਕਦੇ ਇਹਨਾਂ ਤੇ?
ਉਹਨਾਂ ਚੀਜ਼ਾਂ ਤੇ ਜੀ ਉਹਨਾਂ ਕੋਲ ਟਾਈਮ ਹੀ ਨਹੀਂ ਹੈ।
ਤੇ ਮੈਂ ਇਹ ਗੱਲ ਕਹਾਂਗਾ ਕਿ ਜਿਹੜੀ ਇਹ ਕੋਈ ਜਗ੍ਹਾ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ ਹੈ, ਇਹ ਇੱਕ ਤਰ੍ਹਾਂ ਕੂੜੇ ਦਾ ਡੰਪ ਹੈ, ਨਸ਼ੇੜੀਆਂ ਦਾ ਗੜ੍ਹ ਆ।
ਪੀਪਲ ਨੂੰ ਕਿਹਦੀ ਮਾਨਤਾ ਦਿੱਤੀ ਗਈ ਆ? ਬ੍ਰਹਮਦੇਵ ਦੀ ਮਾਨਤਾ ਦਿੱਤੀ ਗਈ ਆ। ਇਹ ਬ੍ਰਹਮਦੇਵ ਆ। ਆਪਾਂ ਦੇਖੋ ਨਾ, ਬ੍ਰਹਮਦੇਵ ਦੇ ਕੋਲ ਵੀ ਕੂੜੇ ਕਾੜੇ ਸਿੱਟੀ ਜਾਂਦੇ, ਉਹ ਤਾਂ ਸਾਡੀ ਕਰਨੀ ਸਾਨੂੰ ਤਾਂ ਪੈਣੀ ਪੈਣੀ ਆ। ਜੋ ਸੱਚਾਈ ਦੀ ਗੱਲ ਦੱਸੀ, ਉਹਨਾਂ ਨੂੰ ਸਿਰਫ ਟਾਈਮ ਹੈ ਆਪਣੀ ਪੋਲਿਟਿਕਸ, ਰਾਜਨੀਤੀ, ਆਪਣਾ ਨਾਮ, ਆਪਣਾ ਫੇਮ, ਸਿਰਫ ਇਹਨਾਂ ਚੀਜ਼ਾਂ ਲਈ ਟਾਈਮ ਹੈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਸਨਾਤਨ ਧਰਮ ਨੂੰ ਲੈ ਕੇ ਅਕਸਰ ਕਿਹਾ ਜਾਂਦਾ ਹੈਗਾ ਕਿ ਸਨਾਤਨ ਧਰਮ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੇਖਦੇ ਹੋਏ ਬੇਅਦਬੀ ਹੁੰਦੀ ਹੈ। ਖਾਸ ਕਰਕੇ ਜਦੋਂ ਅਸੀਂ ਘਰਾਂ ਦੇ ਵਿੱਚ ਕੋਈ ਮੂਰਤੀਆਂ ਜਾਂ ਫਿਰ ਕੋਈ ਗ੍ਰੰਥ ਜਾਂ ਪੂਜਾ ਸਮੱਗਰੀ ਦਾ ਸਮਾਨ ਖੰਡਿਤ ਹੋ ਜਾਂਦਾ ਹੈਗਾ, ਉਹ ਅਸੀਂ ਚੱਕਦੇ ਹਾਂ, ਚੱਕ ਕੇ ਕਈ ਵਾਰ ਦੇਖਿਆ ਕੂੜੇ ਦੇ ਢੇਰ ਦੇ ਉੱਤੇ ਸਿੱਟਿਆ ਹੋਇਆ ਮਿਲ ਜਾਂਦਾ ਹੈ। ਔਰ ਦੂਸਰਾ ਸਭ ਤੋਂ ਬੜਾ ਸਵਾਲ ਖੜਾ ਹੁੰਦਾ ਸਨਾਤਨ ਧਰਮ ਦੇ ਉੱਤੇ ਕਿ ਇਦਾਂ ਦੇ ਦਰਖਤਾਂ ਦੇ ਥੱਲੇ ਦੇਵੀ ਦੇਵਤਾਵਾਂ ਦੀਆਂ ਫੋਟੋਆਂ ਰੱਖ ਕੇ ਜਿਹੜੇ ਲੋਕ ਚਲੇ ਜਾਂਦੇ ਨੇ ਔਰ ਉੱਥੇ ਕਿਤੇ ਨਾ ਕਿਤੇ ਫਿਰ ਲੋਕ ਜਿਹੜੇ ਨੇ ਉਸੇ ਜਗ੍ਹਾ ਦੇ ਉੱਤੇ ਕੂੜਾ ਵੀ ਸਿੱਟ ਦਿੰਦੇ ਨੇ। ਔਰ ਕਈ ਥਾਵਾਂ ਤੇ ਤਾਂ ਇਦਾਂ ਵੀ ਦੇਖਿਆ ਗਿਆ ਕਿ ਆਸ-ਪਾਸ ਹੀ ਲੋਕ ਜਿਹੜੇ ਨੇ ਬਾਥਰੂਮ ਵੀ ਕਰਕੇ ਚਲੇ ਜਾਂਦੇ ਨੇ। ਪਰ ਸਨਾਤਨ ਧਰਮ ਦੀਆਂ ਇਹਨਾਂ ਤਸਵੀਰਾਂ, ਇਹਨਾਂ ਫੋਟੋਆਂ ਦੀ ਕਿਆ ਬੇਅਦਬੀ ਨਹੀਂ ਹੁੰਦੀ? ਕਿਉਂਕਿ ਤੁਸੀਂ ਇਹ ਦੇਖੋ, ਇੱਕ ਦਰਖਤ ਦੇ ਥੱਲੇ ਸ਼ਰੇਆਮ ਮਾਂ ਦੁਰਗਾ ਦੀਆਂ ਫੋਟੋਆਂ ਪਈਆਂ ਨੇ ਔਰ ਇਹੋ ਜਿਹੀਆਂ ਕਈ ਤਸਵੀਰਾਂ ਤੁਹਾਨੂੰ ਦਿਖ ਜਾਣਗੀਆਂ। ਇਹ ਦੇਖੋ, ਮਾਂ ਵੈਸ਼ਨੋ ਦੇਵੀ ਦੀ ਫੋਟੋ ਪਈ ਹੈਗੀ ਹੈ ਔਰ ਉਧਰ ਮਾਂ ਦੁਰਗਾ ਦੀ ਫੋਟੋ ਪਈ ਹੈ।
ਮਾਂ ਵੈਸ਼ਨੋ ਦੇਵੀ।
ਕੋਈ ਇੱਕ ਨਹੀਂ, ਕਈ ਫੋਟੋਆਂ ਇਦਾਂ ਦੀਆਂ ਪਈਆਂ ਨੇ ਔਰ ਇਹ ਤਸਵੀਰਾਂ ਤੁਹਾਨੂੰ ਕਈ ਥਾਵਾਂ ਤੇ ਦੇਖਣ ਨੂੰ ਮਿਲ ਜਾਣਗੀਆਂ ਜਿੱਥੇ ਹਰੀਓਮ, ਪੈਰਾਂ 'ਚ ਮਿੱਟੀ ਆ ਦੇਖੋ।
ਪੈਰਾਂ 'ਚ ਮਿੱਟੀ ਨੀਚੇ।
ਹੁਣ ਅਗਰ ਇੱਥੋਂ ਕੋਈ ਨਿਕਲਦਾ ਜਾ ਰਿਹਾ, ਉਹਨੂੰ ਕੀ ਪਤਾ ਲੱਗੇਗਾ ਕਿ ਉਹਦੇ ਪੈਰਾਂ ਦੇ ਨੀਚੇ ਕੀ ਹੈ? ਇਹ ਦੇਖੋ ਤੁਸੀਂ ਕਿ ਕਿਆ ਇਹ ਬੇਅਦਬੀ ਨਹੀਂ ਹੈ? ਕਿਆ ਇਹ ਮੁੱਦਾ ਨਹੀਂ ਹੈ? ਕਿਆ ਸਨਾਤਨ ਧਰਮ ਦੀ ਗੱਲ ਕਰਨ ਵਾਲੇ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੂੰ ਇਹ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ? ਇਸ ਉੱਤੇ ਗੱਲਬਾਤ ਕਰਦੇ ਹਾਂ। ਉੱਧਰ ਆਪਾਂ ਕਹਿੰਦੇ ਹਾਂ ਕਿ ਸਨਾਤਨ ਧਰਮ ਦੇ ਉੱਤੇ ਜਿਹੜੀ ਹੈ ਬੇਅਦਬੀ ਹੁੰਦੀ ਹੈ। ਥੋੜ੍ਹਾ ਜਿਹਾ ਅੱਗੇ ਨੂੰ ਆ ਜਾਓ ਕਿਉਂਕਿ ਇੱਥੇ ਆ ਮੋਲੀ, ਸੰਧੂਰ, ਕਈ ਚੀਜ਼ਾਂ ਪਈਆਂ ਨੇ।
ਅੱਛਾ, ਕਿਆ ਇਹ ਬੇਅਦਬੀ ਨਹੀਂ ਹੈ?
ਸਰ, ਸਭ ਤੋਂ ਪਹਿਲਾਂ ਸਾਡੀ ਜਿਹੜੀ ਪਾਕ ਔਰ ਪਵਿੱਤਰ ਧਰਤੀ ਨੂੰ ਇਹ ਕਿਸੇ ਨਾ ਕਿਸੇ ਮਨਸੂਬਿਆਂ ਨਾਲ ਹੀ ਨਾਪਾਕ ਕੀਤਾ ਜਾਂਦਾ। ਸਭ ਤੋਂ ਪਹਿਲਾਂ ਪਰਮਾਤਮਾ ਨਿਰੰਕਾਰ ਆ, ਉਹਦਾ ਕੋਈ ਆਕਾਰ ਨਹੀਂ ਹੈ, ਲੇਕਿਨ ਚਲੋ ਸਾਡੇ ਇੱਕ ਮਨ ਨੂੰ ਤਸੱਲੀ ਦੇਣ ਵਾਸਤੇ ਇੱਕ ਸਵਰੂਪ ਦਿੱਤਾ ਗਿਆ ਕਿ ਇਹ ਮਾਤਾ ਦਾ ਰੂਪ ਹੈ ਜਾਂ ਕਿਸੇ ਦੇਵੀ ਜਾਂ ਦੇਵਤਾ ਦਾ ਰੂਪ ਹੈ। ਅਸੀਂ ਜਦੋਂ ਦੀਵਾਲੀ ਜਾਂ ਦੁਸਹਿਰੇ ਦੇ ਉੱਤੇ ਅਸੀਂ ਘਰ ਦੇ ਵਿੱਚ ਪੂਜਾ ਜਾਂ ਨਵਰਾਤਰਿਆਂ ਦੀ ਪੂਜਾ ਦੇ ਵਿੱਚ ਘਰ ਦੇ ਵਿੱਚ ਨਵੀਆਂ ਫੋਟੋਆਂ ਲੈ ਕੇ ਆਉਂਦੇ ਹਾਂ, ਉਹ ਫੋਟੋਆਂ ਲਿਆ ਕੇ 7 ਦਿਨ 8 ਦਿਨ ਉਹਨਾਂ ਦੀ ਪੂਰੀ ਸ਼ਰਧਾ ਦੇ ਨਾਲ ਸੇਵਾ ਕਰਦੇ ਹਾਂ। ਉਸ ਤੋਂ ਬਾਅਦ ਉਹਨਾਂ ਦੀ ਪੂਜਾ ਕਰਕੇ ਉਹਨਾਂ ਨੂੰ ਮੰਦਰਾਂ 'ਚ ਸਥਾਪਿਤ ਕਰਦੇ ਨੇ। ਲੇਕਿਨ ਜਦੋਂ ਅਗਲੀ ਵਾਰ ਦਿਨ ਤਿਉਹਾਰ ਆਉਂਦਾ ਹੈ ਤਾਂ ਕੀ ਕਰਦੇ ਆ? ਮੂਰਤੀਆਂ ਫੋਟੋਆਂ ਚੱਕਦੇ ਆ। ਅਕਲ ਤਾਂ ਇੰਨੀ ਹੁੰਦੀ ਨਹੀਂ ਕਿ ਕਿੱਥੇ ਸਿੱਟਣੀ ਹੈ। ਤੇ ਮੈਂ ਇਹ ਗੱਲ ਕਹਾਂਗਾ ਕਿ ਜਿਹੜੀ ਇਹ ਕੋਈ ਜਗ੍ਹਾ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ ਹੈ, ਇਹ ਇੱਕ ਤਰ੍ਹਾਂ ਕੂੜੇ ਦਾ ਡੰਪ ਹੈ, ਨਸ਼ੇੜੀਆਂ ਦਾ ਗੜ੍ਹ ਆ। ਔਰ ਇੱਥੇ ਜਿੰਨਾ ਕਚਰਾ, ਜਿੰਨੀ ਗੰਦਗੀ ਇੱਥੇ ਹੈਗੀ ਹੈ, ਇੰਨੀ ਕਿਤੇ ਵੀ ਨਹੀਂ ਹੈਗੀ। ਤੇ ਮੈਂ ਇਹ ਗੱਲ ਕਹੂੰਗਾ ਕਿ ਵੈਸੇ ਤਾਂ ਅਗਰ ਕੋਈ ਵੀ ਕਿਸੇ ਦੇ ਧਰਮ ਦੇ ਖਿਲਾਫ ਬੋਲਦਾ ਹੈ ਤਾਂ 295 ਦੀ ਧਾਰਾ ਲੱਗ ਜਾਂਦੀ ਹੈ, ਇੱਥੇ ਕੋਈ ਧਾਰਾ ਨਹੀਂ ਹੈਗੀ। ਤੁਸੀਂ ਇਹ ਦੇਖੋ ਕਿ ਇੱਥੇ ਇੰਨੀ ਗੰਦਗੀ ਦੇ ਵਿੱਚ ਦੇਵੀ ਦੇਵਤਿਆਂ ਦੇ ਸਰੂਪ ਰੱਖੇ ਗਏ, ਕੀ ਇਹ ਬੇਅਦਬੀ ਨਹੀਂ ਹੈਗੀ? ਉਹ ਤੁਸੀਂ ਸ਼ਹਿਰਾਂ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਹੋਣੀ ਚਾਹੀਦੀ ਆ ਕਿ ਆਹ ਫੋਟੋਆਂ ਮੂਰਤੀਆਂ ਜਿਹੜੀਆਂ ਇਸ ਤਰ੍ਹਾਂ ਰੱਖੀਆਂ ਜਾਂਦੀਆਂ ਨੇ, ਇਹਨਾਂ ਨੂੰ ਕੋਈ ਨਾ ਕੋਈ ਟਿਕਾਣਾ ਹੋਵੇ। ਵੈਸੇ ਤਾਂ ਅਗਨ ਭੇਟ ਹੋਣੇ ਚਾਹੀਦੇ ਆ, ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਵਾਲੇ ਜਿੰਨੇ ਵੀ ਗੁਟਕਾ ਸਾਹਿਬ ਨੇ, ਉਹਨਾਂ ਨੂੰ ਅਗਨ ਭੇਟ ਕਰਕੇ ਜਲ ਪ੍ਰਵਾਹ ਕੀਤਾ ਜਾਂਦਾ ਹੈ। ਪਰ ਸਾਡੇ ਲੋਕਾਂ ਦੀ ਅਨਪੜ੍ਹਤਾ ਜਾਂ ਉਹਨਾਂ ਦਾ ਦਿਮਾਗ ਹੀ ਇੰਨਾ ਕੁ ਜ਼ਿਆਦਾ ਬਾਉਂਡ ਹੋ ਚੁੱਕਿਆ ਹੈ ਕਿ ਉਹਨਾਂ ਨੂੰ ਸਿਰਫ ਆਪਣੇ ਘਰੋਂ ਜਦੋਂ ਤੱਕ ਤਾਂ ਨਵੀਆਂ ਫੋਟੋਆਂ ਨੇ ਉਦੋਂ ਤੱਕ ਤਾਂ ਦੇਵੀ ਦੇਵਤੇ ਲੱਗਦੇ, ਉਸ ਤੋਂ ਬਾਅਦ ਇਹਨਾਂ ਨੂੰ ਗੰਦਗੀ ਲੱਗਦੀ ਹੈ, ਚੱਕ ਕੇ ਬਾਹਰ ਕੱਢ ਦਿੰਦੇ ਨੇ। ਇਹ ਚੀਜ਼ ਬਿਲਕੁਲ ਗਲਤ ਹੈ, ਇਸ ਚੀਜ਼ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ।
ਬਿਲਕੁਲ। ਅੱਛਾ, ਆਪਾਂ ਇਹ ਵੀ ਚੀਜ਼ ਦੇਖੀ ਹੈਗੀ ਹੈ, ਕਈ ਥਾਵਾਂ ਤੇ ਦਰਖਤਾਂ ਦੇ ਥੱਲੇ ਮੂਰਤੀਆਂ ਰੱਖ ਲੈਂਦੇ ਨੇ, ਉਸ ਤੋਂ ਬਾਅਦ ਉਸੇ ਚੀਜ਼ ਨੂੰ ਮੰਦਿਰ ਦਾ ਰੂਪ ਦੇ ਦਿੱਤਾ ਜਾਂਦਾ।
ਦੇਖੋ ਸਰ, ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਪਿੱਪਲ ਹੈ ਨਾ, ਆਯੁਰਵੇਦ ਦੇ ਅਨੁਸਾਰ 80% ਆਕਸੀਜਨ ਸਾਨੂੰ ਦੇ ਰਿਹਾ ਆ। ਇਹ ਆਕਸੀਜਨ ਦੇ ਕਰਕੇ ਇਹਨੂੰ ਪਾਕ ਔਰ ਪਵਿੱਤਰ ਕਿਹਾ ਗਿਆ। ਦੂਸਰੇ ਨੰਬਰ ਦੇ ਉੱਤੇ ਇਹੀ ਆਕਸੀਜਨ ਲੈਵਲ ਨੂੰ ਆਪਾਂ ਵਧਾਉਣ ਵਾਸਤੇ ਜਿਹੜਾ ਪਿੱਪਲ ਸੀ, ਇਹਦੇ ਥੱਲੇ ਚੱਕ ਕੇ ਹਵਨ ਕਰ ਦਿੰਦੇ, ਅੱਗ ਬਾਲ ਦਿੰਦੇ ਆ। ਇਹਦੇ ਨਾਲ ਸਾਡੇ ਦਾ ਵਾਤਾਵਰਨ ਤਾਂ ਪ੍ਰਦੂਸ਼ਿਤ ਹੋ ਰਿਹਾ, ਸਾਡੀ ਹਰਿਆਲੀ ਵੀ ਖਤਮ ਹੋ ਰਹੀ ਹੈ। ਕੁਝ ਸੜਕਾਂ ਦੇ ਵਿਕਾਸ ਦੇ ਕਰਕੇ ਵੀ ਦਰਖਤ ਪੇੜ ਪੌਦੇ ਬਹੁਤ ਹਿਲਾਏ ਗਏ, ਲੇਕਿਨ ਇਹਦੀਆਂ ਜਿਹੜੀਆਂ ਜੜ੍ਹਾਂ ਖੋਖਲੀਆਂ ਕੀਤੀਆਂ ਜਾ ਰਹੀਆਂ ਨੇ, ਚੂਹਿਆਂ ਨੇ ਖੁੱਡਾਂ ਬਣਾਈਆਂ, ਇੱਥੇ ਗੰਦਗੀਆਂ ਦੇ ਢੇਰ ਨੇ, ਤੇ ਇਹਨਾਂ ਨੂੰ ਵੀ ਬਚਾਉਣ ਵਾਸਤੇ ਕੁਛ ਨਾ ਕੁਛ ਸਾਨੂੰ ਉਪਰਾਲਾ ਕਰਨਾ ਚਾਹੀਦਾ।
ਬਿਲਕੁਲ ਉਪਰਾਲਾ ਕਰਨਾ ਚਾਹੀਦਾ ਹੈਗਾ। ਵੀਰੇ ਜੀ, ਇਹ ਕਿਆ ਇਹ ਸਨਾਤਨ ਦੀ ਬੇਅਦਬੀ ਨਹੀਂ ਹੈ, ਇਸ ਤਰ੍ਹਾਂ ਗੰਦਗੀ ਦੇ ਵਿੱਚ ਮੂਰਤੀਆਂ ਨੂੰ ਸਿੱਟ ਦੇਣਾ, ਪੂਜਾ ਦੇ ਸਮਾਨ ਨੂੰ ਸਿੱਟ ਦੇਣਾ?
ਜੈ ਸ਼੍ਰੀ ਰਾਮ ਜੀ। ਐਸਾ ਵਾ, ਇਹ ਹੈ ਤਾਂ ਬੇਅਦਬੀ ਹੈ, ਬਹੁਤ ਵੱਡੀ ਬੇਅਦਬੀ ਹੈ, ਕਿਉਂਕਿ ਅਸੀਂ ਦੇਖੋ ਜੀ ਪੂਰਾ ਪੂਰਾ ਸਾਲ ਇੱਕ ਫੋਟੋ ਰੱਖਦੇ ਹਾਂ ਘਰ 'ਚ, ਉਹਦੀ ਪੂਜਾ ਕਰਦੇ ਹਾਂ ਨਾ, ਜੋਤ ਬੱਤੀ ਧੂਪ ਬੱਤੀ ਕਰਦੇ ਰਹਿੰਦੇ ਹਾਂ। ਉਹ ਤੋਂ ਬਾਅਦ ਫਿਰ ਅਸੀਂ ਇੱਦਾਂ ਦੇ ਜਦੋਂ ਕੰਮ ਕਰਦੇ ਹਾਂ, ਉਹ ਬਹੁਤ ਵੱਡੀ ਬੇਅਦਬੀ ਆ। ਉਹਦੇ ਨਾਲ ਐ ਨਹੀਂ ਆ ਕਿ ਨਵੀਂ ਫੋਟੋ ਲੈ ਆਏ ਤੇ ਨਵੀਂ ਮਾਤਾ ਆ ਗਈ ਜਾਂ ਪੁਰਾਣੀ ਨੂੰ ਆਪਾਂ ਇੱਦਾਂ।
ਐਸਾ ਕੁਛ ਵੀ ਨਹੀਂ ਹੋਣਾ ਚਾਹੀਦਾ। ਮੇਰੇ ਹਿਸਾਬ ਨਾਲ ਹਰ ਬੰਦੇ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਕਿਸੇ ਧਾਰਮਿਕ ਸਥਾਨ ਦੀ ਜਗ੍ਹਾ 'ਤੇ ਰੱਖ ਕੇ ਆਓ, ਜਿੱਥੇ ਪੰਡਿਤ ਜੀ ਹਮੇਸ਼ਾ ਜਲ ਪ੍ਰਵਾਹ ਲਈ ਆਪਣਾ ਸਮਾਨ ਭੇਜਦੇ ਆ ਮੰਦਰ ਦਾ, ਉੱਥੇ ਰੱਖ ਕੇ ਆਓ ਕਿ ਪੰਡਿਤ ਜੀ ਇਹ ਸਮਾਨ ਮੰਦਰ ਦਾ ਜਲ ਪ੍ਰਵਾਹ ਜਾਊਗਾ, ਜਾਂ ਆਪ ਜਾ ਕੇ ਤੁਸੀਂ ਸਤਲੁਜ ਆ, ਆਪਣਾ ਗਿੱਲ ਵਾਲੀ ਨਹਿਰ ਆ, ਇਹਨਾਂ ਨਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਜਲ ਪ੍ਰਵਾਹ ਕਰਕੇ ਆਓ।
ਪਰ ਕਈ ਵਾਰ ਜਲ ਪ੍ਰਵਾਹ ਦੀ ਆਪਾਂ ਵੀ ਕਹਿ ਦਿੰਦੇ ਹਾਂ ਕਿ ਉਸ ਦੇ ਨਾਲ ਫਿਰ ਪਾਣੀ ਦੂਸ਼ਿਤ ਹੁੰਦਾ ਹੈਗਾ, ਉਹ ਜਲ ਪ੍ਰਵਾਹ ਦੀ ਵੀ ਪਾਬੰਦੀ ਹੈਗੀ ਹੈ।
ਉਹਦਾ
ਇਸ ਤੋਂ ਬਿਹਤਰ ਇਹ ਨਹੀਂ ਹੋ ਸਕਦਾ ਕਿ ਆਪਾਂ ਹਾਂ ਬਿਲਕੁਲ
ਉਹਨੂੰ ਅਗਨੀ ਦੇ ਦਿਓ, ਅਗਨੀ ਦੇ ਕੇ ਕਰ ਦਿਓ, ਰਾਖ ਬਣਾ ਦਿਓ। ਆਖਿਰ ਬੰਦੇ ਦੀ ਵੀ ਰਾਖ ਤਾਂ ਗੰਗਾ 'ਚ ਜਾਂਦੀ ਹੈ ਨਾ, ਠੀਕ ਹੈ ਨਾ ਜੀ?
ਸਹੀ ਹੈ, ਇੱਦਾਂ ਹੀ ਹੈ।
ਤੇ ਉਸ ਹਿਸਾਬ ਨਾਲ ਉਹਦੀ ਵੀ ਰਾਖ ਬਣਾ ਕੇ ਉੱਥੇ ਦੇ ਦਿਓ, ਤੇ ਘੱਟੋ ਘੱਟ ਇਹ ਤਾਂ ਹੋਊਗਾ ਨਾ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਤਾਂ ਬਚਾਂਗੇ। ਇੱਥੇ ਦੀ ਦੁਨੀਆ ਦੇ ਨਸ਼ੇੜੀ ਪੈਂਦੇ ਆ, ਤੁਹਾਨੂੰ ਪਤਾ ਹੀ ਆ, ਸਭ ਕੁਝ ਪਤਾ। ਇੱਥੇ ਹਗਣਾ ਮੂਤਣਾ ਸਭ ਕੁਝ ਆ। ਦੇਖੋ ਸਹੀ ਹਾਲ ਦੇਖੋ ਕਿੰਨਾ ਕੂੜਾ ਵਾ, ਕੀ ਆ ਕੀ ਨਹੀਂ ਆ। ਮੈਂ ਕਹਿੰਦਾ ਈਵਨ ਕਿ ਚਲੋ ਜੇ ਇਹ ਦਰਖਤ ਹੈ, ਦਰਖਤ ਇਹ ਕਿਸੇ ਦਾ ਦਰਖਤ ਹੈ, ਇਹ ਆਪਾਂ ਪੀਪਲ ਕਹਿ ਦਿੰਦੇ ਆ, ਬਟ ਇਹ ਪੀਪਲ ਨੂੰ ਕਿਹਦੀ ਮਾਨਤਾ ਦਿੱਤੀ ਗਈ ਆ? ਬ੍ਰਹਮਦੇਵ ਦੀ ਮਾਨਤਾ ਦਿੱਤੀ ਗਈ ਆ। ਇਹ ਬ੍ਰਹਮਦੇਵ ਆ। ਆਪਾਂ ਦੇਖੋ ਨਾ, ਬ੍ਰਹਮਦੇਵ ਦੇ ਕੋਲ ਵੀ ਕੂੜੇ ਕਾੜੇ ਸਿੱਟੀ ਜਾਂਦੇ, ਉਹ ਤਾਂ ਸਾਡੀ ਕਰਨੀ ਸਾਨੂੰ ਤਾਂ ਪੈਣੀ ਪੈਣੀ ਆ। ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਸਾਰੇ ਸਨਾਤਨੀਆਂ ਨੂੰ, ਸਾਰੇ ਭਾਈਆਂ ਨੂੰ ਕਿ ਜਿਨ੍ਹਾਂ ਨੇ ਵੀ ਆਪਣੀ ਫੋਟੋਆਂ ਵਗੈਰਾ ਅਗਰ ਮੰਦਰ, ਆਪਣੇ ਮੰਦਰ ਦੀ, ਘਰ ਦੇ ਮੰਦਰ ਦੀ ਜਲ ਪ੍ਰਵਾਹ ਦਾ ਟਾਈਮ ਆਵੇ ਜਾਂ ਉਹਨੂੰ ਬਾਹਰ ਰੱਖਣ ਦਾ ਟਾਈਮ ਆਵੇ, ਤਾਂ ਉਹ ਇੱਦਾਂ ਨਾ ਰੱਖੋ ਕਿ ਜਿੱਦਾਂ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਕੋਈ ਬੇਅਦਬੀ ਹੋਵੇ।
ਬਿਲਕੁਲ। ਅੱਛਾ, ਸਨਾਤਨ ਜਥੇਬੰਦੀਆਂ ਜਾਂ ਜਿਹੜੇ ਸਨਾਤਨ ਦੇ ਪ੍ਰਚਾਰਕ ਨੇ ਜਾਂ ਕਹੀਏ ਕਿ ਸਨਾਤਨ ਦੇ ਜਿਹੜੇ ਲੋਕ ਮੋਹਰੀ ਨੇ, ਕਿਆ ਉਹ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ? ਉਹ ਕਿਉਂ ਨਹੀਂ ਆਵਾਜ਼ ਚੱਕਦੇ ਇਹਨਾਂ ਤੇ?
ਉਹਨਾਂ ਚੀਜ਼ਾਂ 'ਤੇ ਜੀ ਉਹਨਾਂ ਕੋਲ ਟਾਈਮ ਹੀ ਨਹੀਂ ਹੈ। ਜੋ ਸੱਚਾਈ ਦੀ ਗੱਲ ਦੱਸੀਏ, ਉਹਨਾਂ ਨੂੰ ਸਿਰਫ ਟਾਈਮ ਹੈ ਆਪਣੀ ਪੋਲੀਟਿਕਸ, ਰਾਜਨੀਤੀ, ਆਪਣਾ ਨਾਮ, ਆਪਣਾ ਫੇਮ, ਸਿਰਫ ਇਹਨਾਂ ਚੀਜ਼ਾਂ ਲਈ ਟਾਈਮ ਹੈ। ਮੈਂ ਕਿਸੇ 'ਤੇ ਜ਼ਿਆਦਾ ਟੋਪਿਕ ਨਾ ਛੇੜਦਾ ਹੋਇਆ, ਮੈਂ ਸਿਰਫ ਇੱਕ ਸ਼ੋਰਟਕਟ ਦੇ ਵਿੱਚ ਸਿੱਧੀ ਜਿਹੀ ਸਰਲ ਭਾਸ਼ਾ 'ਚ ਗੱਲ ਕਰਦਾ ਕਿ ਇਹਨਾਂ ਚੀਜ਼ਾਂ ਲਈ ਟਾਈਮ ਨਹੀਂ ਹੈ, ਔਰ ਮੇਰੇ ਹਿਸਾਬ ਨਾਲ ਇੱਦਾਂ ਦਾ ਨਹੀਂ ਹੋਣਾ ਚਾਹੀਦਾ, ਟਾਈਮ ਹੋਣਾ ਚਾਹੀਦਾ, ਕਿਉਂਕਿ ਸਾਡਾ ਅਗਰ ਧਰਮ ਹੈ ਤਾਂ ਸਭ ਕੁਝ ਹੈ।
ਅੱਛਾ
धर्मो रक्षति तो रक्षता, धर्म की रक्षा अगर हम करेंगे तो धर्म हमारी रक्षा करेगा, जरूर करेगा, और नहीं अगर करेंगे तो फिर कुछ नहीं मिलेगा।
ਬਿਲਕੁਲ। ਅੱਛਾ, ਜਿਹੜੇ ਹਿੰਦੂ ਧਰਮ ਦੇ ਸਨਾਤਨ ਦੇ ਲੋਕ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੂਝ-ਬੂਝ ਚਾਹੀਦੀ ਹੈ ਕਿ ਇਸ ਤਰ੍ਹਾਂ ਉਹ ਖੁਦ ਬੇਕਦਰੀ ਨਾ ਕਰਨ।
ਬਿਲਕੁਲ ਜੀ, ਬਿਲਕੁਲ ਜੀ। ਅੱਜ ਮੈਂ ਇੰਨੀ ਗੱਲ ਬੋਲ ਰਿਹਾ ਵਾਂ ਤੇ ਮੇਰੇ ਹਿਸਾਬ ਨਾਲ ਜੋ ਵੀ ਅਗਰ ਲਾਈਵ ਦੇਖੇਗਾ ਤੇ ਮੇਰੀ ਇਸ ਚੀਜ਼ ਦੀ ਰਿਕੁਐਸਟ ਨੂੰ ਸਮਝੇਗਾ ਕਿ ਇੱਦਾਂ ਨਾ ਕਰੋ, ਬੇਅਦਬੀਆਂ ਨਾ ਕਰੋ ਕਿਸੇ ਦੀ ਮੂਰਤੀ, ਕਿਸੇ ਦੀ ਫੋਟੋ। ਮੈਂ ਕਹਿੰਦਾ ਸਾਰੇ ਧਰਮ ਬਹੁਤ ਵਧੀਆ ਨੇ, ਸਾਰੇ ਧਰਮਾਂ 'ਚ ਬਹੁਤ ਅੱਛੇ ਗਿਆਨ ਨੇ। ਉਹ ਗਿਆਨ ਦੀ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਗਿਆਨ ਵੱਲ ਤੁਰੋ, ਇਹ ਅਗਿਆਨ ਵੱਲ ਨਾ ਤੁਰੋ ਕਿ ਉਹਨੇ ਸਿੱਟਤਾ ਤੇ ਮੈਂ ਵੀ ਸਿੱਟ ਆਵਾਂ। ਅਸੀਂ ਲੋਕ ਕਰਦੇ ਕੀ ਆ ਨਾ ਜੀ, ਚਾਰ ਘਰ ਹੈ ਆਂਢੀ ਗੁਆਂਢੀ, ਉਹਨੂੰ ਬੋਲਣਾ ਕਿੱਥੇ ਕਰਕੇ ਆਏ ਹੋ, ਅਸੀਂ ਤਾਂ ਉੱਥੇ ਰੱਖ ਆਏ ਹਾਂ, ਅਸੀਂ ਉੱਥੇ ਰੱਖ ਆਈਏ। ਇਹ ਕੰਮ ਨਾ ਕਰੋ, ਰਿਕੁਐਸਟ ਹੈ, ਗਿਆਨ ਵੱਲ ਤੁਰੋ, ਉਹਦਾ ਕੋਈ ਹੱਲ ਪੱਕਾ ਕਰੋ ਤਾਂ ਕਿ ਇੱਦਾਂ ਬੇਅਦਬੀਆਂ ਨਾ ਹੋਣ।
ਬਿਲਕੁਲ, ਇੱਥੇ ਤੁਸੀਂ ਦੇਖੋ ਕਿ ਅਸੀਂ ਅੱਗੇ ਤੱਕ ਨਹੀਂ ਜਾ ਸਕਦੇ, ਜੁੱਤੀਆਂ ਨਹੀਂ ਉਤਾਰ ਪਾਈਆਂ ਹੋਈਆਂ ਨੇ, ਇਸ ਲਈ ਅੱਗੇ ਨਹੀਂ ਜਾ ਸਕਦੇ ਕਿਉਂਕਿ ਬੇਅਦਬੀ ਹੈ। ਪਰ ਹਾਲਾਤ ਇਹ ਹੈ ਕਿ ਸਨਾਤਨ ਧਰਮ ਦੀ ਸ਼ਰੇਆਮ ਕਿਸ ਤਰ੍ਹਾਂ ਬੇਅਦਬੀ ਹੋ ਰਹੀ ਹੈ, ਇਸ ਉੱਤੇ ਆਵਾਜ਼ ਚੱਕਿਆ ਜਾਣਾ ਬੇਹੱਦ ਜ਼ਰੂਰੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.